ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਆਪ ਸਭ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ। ਆਪ ਸਭਨਾਂ ਦਾ ਹਾਰਦਿਕ ਧੰਨਵਾਦ ਹੈ ਜੋ ਆਪ ਆਪਣਾ ਪਿਆਰ ਬਖਸ਼ ਰਹੇ ਹੋ, ਕੀਮਤੀ ਸਮਾਂ ਕੱਢ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਚ ਦੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਕਰ ਰਹੇ ਹੋ। ਸੋ ਅੱਜ ਇੱਕ ਕਵਿਤਾ ਰਾਹੀਂ ਸਿੱਖ ਰਹਤ ਮਰਯਾਦਾ ਦੇ ਵਿੱਚ ਜੋ ਬ੍ਰਾਹਮਣਵਾਦੀ ਅੰਸ਼ ਜੋੜੇ ਗਏ ਹਨ, ਉਹਨਾਂ ਦੀ ਪੋਲ ਖੋਲ੍ਹੀ ਜਾਏਗੀ। ਸੋ ਦੇਖੋ, ਮੌਜੂਦਾ ਸਿੱਖ ਰਹਤ ਮਰਯਾਦਾ ਸਿੱਖ ਕੌਮ ਨੂੰ ਕਿੱਧਰ ਲੈ ਗਈ, ਸਾਰੀ ਸਿੱਖ ਕੌਮ ਕਿਸ ਪਾਸੇ ਨੂੰ ਤੋਰ ਦਿੱਤੀ। ਕਿਹਨੇ ਤੋਰੀ ਹੈ? ਸ਼੍ਰੋਮਣੀ ਕਮੇਟੀ ਨੇ ਤੋਰੀ ਹੈ, ਕਿਉਂਕਿ ਸਿੱਖ ਰਹਤ ਮਰਯਾਦਾ ਸ਼੍ਰੋਮਣੀ ਕਮੇਟੀ ਨੇ ਬਣਾਈ ਹੈ। ਤੇ ਇਹ ਹੈ, ਇਹ ਡਾਕੂਮੈਂਟ ਹੈ ਸਿੱਖ ਰਹਤ ਮਰਯਾਦਾ, ਛੋਟੀ ਜਿਹੀ ਪੁਸਤਕ ਹੈ। ਇਹਦੇ ਲਗਭਗ ਬੱਤੀ ਬੱਤੀ ਇਹਦੇ ਪੇਜ ਹਨ। ਤੇ ਇੱਧਰ ਇਹ ਇੱਥੇ ਲਿਖਿਆ ਪ੍ਰਕਾਸ਼ਕ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅੰਮ੍ਰਿਤਸਰ। ਤੇ ਇਹਦੀ ਸਟੈਂਪ ਲੱਗੀ ਹੋਈ ਹੈ, ਆਹ ਲੋਗੋ ਹੈ ਸ਼੍ਰੋਮਣੀ ਕਮੇਟੀ ਦਾ ਲੱਗਾ ਹੈ ਇੱਥੇ। ਤੋ ਇਹ ਇਸ ਨੇ ਬਣਾਈ ਹੈ, ਸ਼੍ਰੋਮਣੀ ਕਮੇਟੀ ਨੇ ਬਣਾਈ ਹੈ। ਸੰਨ ਉੱਨੀ ਸੌ ਇਕੱਤੀ ਵਿੱਚ ਬਣਾਉਣੀ ਬਣਾਉਣੀ ਸ਼ੁਰੂ ਕੀਤੀ ਸੀ ਤੇ ਪਹਿਲਾਂ ਛੱਤੀ ਵਿੱਚ ਕੰਪਲੀਟ ਕੀਤੀ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਰੱਦੋ ਬਦਲ ਕੀਤੀ ਗਈ ਤੇ ਉੱਨੀ ਸੌ ਪੰਤਾਲੀ ਵਿੱਚ ਜਾ ਕੇ ਇਹਨੂੰ ਫਿਰ ਫਾਈਨਲ ਕੀਤਾ ਗਿਆ। ਸੋ ਇਸ ਵਿੱਚ ਜੋ ਜੋ ਬ੍ਰਾਹਮਣਵਾਦੀ ਅੰਸ਼ ਪਾਏ ਗਏ ਹਨ, ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਤਨੇਮ ਭੰਗ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਸਿੱਖ ਕੌਮ ਦੇ ਵਿੱਚ ਫੁੱਟ ਤੇ ਵੰਡੀਆਂ ਪਾਉਣ ਦਾ ਇਹ ਸਭ ਤੋਂ ਵੱਡਾ ਕਾਰਨ ਬਣ ਰਹੀ ਹੈ। ਅਰਦਾਸ ਵਿੱਚ ਜਿਹੜੀ ਪੌੜੀ ਜੋੜੀ ਗਈ ਹੈ, ਉਹ ਵੀ ਦੁਰਗਾ ਦਾ ਪਾਠ ਹੈ, ਉਹ ਵੀ ਸ਼੍ਰੋਮਣੀ ਕਮੇਟੀ ਨੇ ਸਿੱਖਾਂ ਨੂੰ, ਸਾਰੀ ਸਿੱਖ ਕੌਮ ਨੂੰ ਪੜ੍ਹਨੇ ਲਾ ਦਿੱਤਾ ਹੋਇਆ। ਸੋ ਆਪਾਂ ਕਵਿਤਾ ਵੱਲ ਚੱਲਦੇ ਹਾਂ। ਕਾਫੀ ਸਮਾਂ ਪਹਿਲਾਂ ਇਹ ਕਵਿਤਾ ਲਿਖੀ ਗਈ ਸੀ। ਸੋ ਇਹ ਕਵਿਤਾ ਹੈ ਜੀ ਮੌਜੂਦਾ ਸਿੱਖ ਰਹਤ ਮਰਯਾਦਾ।
ਸੋ ਇਹ ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ। ਰਾਤ ਦਿਨੇ ਸੰਗ ਸਾਥ ਸਿੱਖਾਂ ਦੇ ਬਹਿੰਦੀ ਆ ਰਹੀ ਏ। ਹੋ ਜਾਓ ਬ੍ਰਾਹਮਣਵਾਦੀ ਮੁੜ ਮੁੜ ਕਹਿੰਦੀ ਆ ਰਹੀ ਏ। ਗੁਰੂ ਗ੍ਰੰਥ ਦੇ ਵਿਹੜਿਓਂ ਪਾਸੇ ਸੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ। ਪਾਈਆਂ ਕਈ ਕਵਿਤਾਵਾਂ, ਪਾਈਆਂ ਕਈ ਕਵਿਤਾਵਾਂ ਇਸ ਵਿੱਚ ਵਿਪਰਵਾਦੀ ਨੇ। ਪੜ੍ਹ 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 ਬਣ ਗਏ ਸਿੱਖ ਬ੍ਰਾਹਮਣਵਾਦੀ ਨੇ। ਸਿੱਖੀ ਦੇ ਮਾਰਗ ਵਿੱਚ ਟੋਏ ਪੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸਿੱਖਾਂ ਨੂੰ ਇਹ ਗੁਰ ਪਰਮੇਸ਼ਰ ਨਾਲੋਂ ਤੋੜ ਰਹੀ। ਦੁਰਗਾ ਪੂਜ ਬਣਾ ਕੇ ਹਿੰਦੂ ਮਤ ਨਾਲ ਜੋੜ ਰਹੀ। ਜਿਹੜਾ ਮੰਨੇ ਗੱਲ ਨਾ ਉਹਨੂੰ ਕੁੱਟਦੀ ਆ ਰਹੀ ਏ। ਤੋ ਬਹੁਤ ਸਾਰੇ ਜੋ ਕਥਾਵਾਚਕ ਸਨ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨ ਵਾਲੇ, ਤੇ ਜੇ ਕਿਤੇ ਉਹ ਇਹਨਾਂ ਬ੍ਰਾਹਮਣਵਾਦੀ ਗੱਲਾਂ ਦਾ ਜ਼ਿਕਰ ਕਰਦੇ ਤਾਂ ਉਹਨਾਂ ਨੂੰ ਸੰਗਤਾਂ ਵੱਲੋਂ ਕੁਟਾਪਾ ਲਾਇਆ ਜਾਂਦਾ। ਕਿਹੜੀਆਂ ਸੰਗਤਾਂ ਵੱਲੋਂ? ਜਿਹੜੀਆਂ ਸ਼੍ਰੋਮਣੀ ਕਮੇਟੀ ਜਾਂ ਜਥੇਦਾਰਾਂ ਨੇ ਮੋਹਰੇ ਕੀਤੀਆਂ ਹੋਈਆਂ ਸਨ ਕਿ ਉਹਨਾਂ ਨੂੰ ਕੁੱਟੋ। ਤੋ ਜਿਹੜਾ ਮੰਨੇ ਗੱਲ ਨਾ ਉਹਨੂੰ ਕੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸਿੱਖਾਂ ਦੇ ਗਲ ਮਿਲ ਕੇ ਇਸਨੇ ਕਹਿਰ ਕਮਾਇਆ ਏ। ਗੁਰੂ ਗ੍ਰੰਥ ਦੇ ਅੰਮ੍ਰਿਤ ਅੰਦਰ ਜ਼ਹਿਰ ਮਿਲਾਇਆ ਏ। ਅੱਗੇ ਬੋਲਣ ਵਾਲਿਆਂ ਉੱਤੇ ਟੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰ੍ਹਿਆਂ ਤੋਂ ਇਹ ਲੁੱਟਦੀ ਆ ਰਹੀ ਏ।
ਚਾਹੁੰਦੇ ਜਿਹੜੇ ਇਸ ਨੂੰ ਇਸ ਦਾ ਪਾਣੀ ਭਰਦੇ ਨੇ, ਦਸਮ ਗੁਰੂ ਦੇ ਥਾਪੇ ਗੁਰ ਤੋਂ ਜ਼ਰਾ ਨਾ ਡਰਦੇ ਨੇ। ਚਾਹੁੰਦੇ ਜਿਹੜੇ ਇਸ ਨੂੰ ਇਸ ਦਾ ਪਾਣੀ ਭਰਦੇ ਨੇ, ਦਸਮ ਗੁਰੂ ਦੇ ਥਾਪੇ ਗੁਰ ਤੋਂ ਜ਼ਰਾ ਨਾ ਡਰਦੇ ਨੇ। ਸਿੱਖਾਂ ਦੀ ਕਿਸਮਤ ਫਿਰ ਤਾਂ ਹੀ ਫੁੱਟਦੀ ਆ ਰਹੀ ਏ, ਸਿੱਖੀ ਵਿਰਸਾ ਵਰਿਆਂ ਤੋਂ ਇਹ ਲੁੱਟਦੀ ਆ ਰਹੀ ਏ। ਦਸਮ ਗ੍ਰੰਥ ਦੇ ਘਰ ਸਿੱਖਾਂ ਨੂੰ ਹਿੱਕਦੀ ਲੈ ਗਈ ਏ, ਫੁੱਟ ਪਾਉਣ ਲਈ ਸਿੱਖਾਂ ਦੇ ਹੱਡਾਂ ਵਿੱਚ ਬਹਿ ਗਈ ਏ। ਗੁਰਮਤਿ ਦੀ ਬੇੜੀ ਵਿੱਚ ਵੱਟੇ ਸੁੱਟਦੀ ਆ ਰਹੀ ਏ, ਸਿੱਖੀ ਵਿਰਸਾ ਵਰਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸਿੱਖੀ ਵਿਰਸਾ ਵਰਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸਿੱਖਾਂ ਤਾਈਂ ਆਖਦੀ ਪਹਿਲਾਂ ਸਿਮਰੋ ਦੁਰਗਾ ਮਾਂ। ਜਿਹੜੀ ਅਰਦਾਸ ਵਿੱਚ ਪ੍ਰਥਮ ਭਗਉਤੀ ਸਿਮਰ ਕੇ ਆ, ਉਹਦਾ ਮਤਲਬ ਪਹਿਲਾਂ ਦੁਰਗਾ ਮਾਂ ਨੂੰ ਯਾਦ ਕਰੋ। ਦੁਰਗਾ ਮਾਂ ਪਾਰਬਤੀ, ਇਹ ਪਾਰਬਤੀ ਦਾ ਨਾਂ ਹੈ ਦੁਰਗਾ ਤੇ ਭਗਉਤੀ, ਵੱਖ ਵੱਖ ਇਹ ਪਾਰਬਤੀ ਦੇ ਨਾਂ ਰੱਖੇ ਗਏ ਆ। ਸਿੱਖਾਂ ਤਾਈਂ ਆਖਦੀ ਪਹਿਲਾਂ ਸਿਮਰੋ ਦੁਰਗਾ ਮਾਂ, ਕਰਨੀ ਜੇ ਅਰਦਾਸ ਤਾਂ ਪਿੱਛੋਂ ਜਪਿਓ ਨਾਨਕ ਨਾਂ। ਤੂੰ ਨਾਨਕ ਨੂੰ ਬਾਅਦ ਵਿੱਚ ਚੇਤਾ ਕਰਿਓ ਨਾਨਕ ਦਾ, ਪਹਿਲਾਂ ਦੁਰਗਾ ਮਾਂ ਨੂੰ ਯਾਦ ਕਰਿਓ। ਇਹ ਅਰਦਾਸ ਰਾਹੀਂ ਸਾਨੂੰ ਇਹ ਪੜ੍ਹਾ ਰਹੀ ਆ ਇਹ ਰਹਿਤ ਮਰਯਾਦਾ। ਤੂੰ ਸਿੱਖਾਂ ਤਾਈਂ ਆਖਦੀ ਪਹਿਲਾਂ ਸਿਮਰੋ ਦੁਰਗਾ ਮਾਂ, ਕਰਨੀ ਜੇ ਅਰਦਾਸ ਤਾਂ ਪਿੱਛੋਂ ਜਪਿਓ ਨਾਨਕ ਨਾਂ। ਜਾਗਰੂਕ ਹੋਏ ਸਿੱਖਾਂ ਦਾ ਗਲ ਘੁੱਟਦੀ ਆ ਰਹੀ ਏ। ਤੇ ਜਿਹੜੇ ਵੀ ਜਾਗਰੂਕ ਸਿੱਖ ਇਸ ਸੰਬੰਧੀ ਕੋਈ ਸੱਚ ਦੀ ਗੱਲ ਕਰਦੇ ਹਨ ਤਾਂ ਉਹਨਾਂ ਨੂੰ ਫਿਰ ਡਰਾਵੇ ਦਿੱਤੇ ਜਾਂਦੇ ਹਨ, ਉਹਨਾਂ ਨੂੰ ਪੰਥ ਵਿੱਚੋਂ ਬਾਹਰ ਕੱਢਣ ਦੀਆਂ ਧਮਕੀਆਂ ਮਿਲਦੀਆਂ ਹਨ। ਜਾਗਰੂਕ ਹੋਏ ਸਿੱਖਾਂ ਦਾ ਗਲ ਘੁੱਟਦੀ ਆ ਰਹੀ ਏ, ਸਿੱਖੀ ਵਿਰਸਾ ਵਰਿਆਂ ਤੋਂ ਇਹ ਲੁੱਟਦੀ ਆ ਰਹੀ ਏ। ਸੋ ਸੋਚੋ, ਉੱਨੀ ਸੌ ਇਕੱਤੀ ਤੋਂ ਸ਼ੁਰੂ ਹੋਈ, ਛੱਤੀ 'ਚ ਬਣ ਗਈ, ਫਿਰ ਛੱਤੀ ਵਿੱਚ ਲਾਗੂ ਲਾਗੂ ਤਾਂ ਨਹੀਂ ਕੀਤੀ, ਛੱਤੀ 'ਚ ਬਣਾ ਕੇ ਰੱਖ ਲਈ। ਉਹ ਤੋਂ ਬਾਅਦ ਨੌ ਸਾਲ ਫਿਰ ਇਹਦੇ ਵਿੱਚ ਬ੍ਰਾਹਮਣਵਾਦੀ ਅੰਸ਼ ਜੋੜੇ ਗਏ ਤੇ ਪੰਤਾਲੀ, ਜੇ ਪੰਤਾਲੀ ਤੋਂ ਵੀ ਆਪਾਂ ਉੱਨੀ ਸੌ ਪੰਤਾਲੀ ਤੋਂ ਗਿਣੀਏ ਹੁਣ ਤਾਈਂ ਤੇ ਪਚਵੰਜਾ ਸਾਲ ਪੂਰੇ ਕਰ ਦਈਏ ਤੇ ਦੋ ਹਜ਼ਾਰ ਬਣ ਜਾਂਦਾ, ਤੇ ਇਹਦੇ ਵਿੱਚ ਪਚਵੰਜਾ ਵਿੱਚ ਪੱਚੀ ਸਾਲ ਹੋਰ ਪਾ ਲਓ ਤਾਂ ਪਚਵੰਜਾ ਤੇ ਪੱਚੀ ਲਗਭਗ ਅੱਸੀ ਸਾਲ। ਅੱਸੀ ਸਾਲਾਂ ਤੋਂ ਇਹ ਸਿੱਖਾਂ ਦਾ ਵਿਰਸਾ ਜਿਹੜਾ ਇਹਨੂੰ ਮਿੱਟੀ ਵਿੱਚ ਰੋਲਦੀ ਆ ਰਹੀ ਹੈ।
ਨਿਤਨੇਮ ਵਿੱਚ ਕੱਚੀਆਂ ਬਾਣੀਆਂ ਇਹੋ ਪੜ੍ਹਾਉਂਦੀ ਏ, ਕੱਚੀਆਂ ਬਾਣੀਆਂ ਪੜ੍ਹ ਪੜ੍ਹ ਪਾਹੁਲ ਇਹੋ ਛਕਾਉਂਦੀ ਏ। ਤੋ ਪਾਹੁਲ ਵਿੱਚ ਜੋ ਕੱਚੀਆਂ ਬਾਣੀਆਂ ਪਾਈਆਂ, ਇਹ ਅਰਦਾਸ ਰਾਹੀਂ ਪਾਈਆਂ ਗਈਆਂ, ਅਰਦਾਸ ਇਸ ਸਿੱਖ ਰਹਤ ਮਰਯਾਦਾ ਰਾਹੀਂ ਪਾਈਆਂ ਗਈਆਂ। ਤੇ ਜਿਹੜੀਆਂ ਅਰਦਾਸ ਵਿੱਚ ਦੁਰਗਾ ਆਦਿਕ ਪੜ੍ਹਾਇਆ ਗਿਆ, ਇਹ ਇਸੇ ਰਹਿਤ ਮਰਯਾਦਾ ਨੇ ਇਹ ਅਰਦਾਸ ਬਣਾ ਕੇ ਦੁਰਗਾ ਨੂੰ ਚੇਤੇ ਕਰਾਇਆ। ਪਹਿਲਾਂ ਇਸ ਐਸੀ ਕੋਈ ਅਰਦਾਸ ਨਹੀਂ ਸੀ ਅਤੇ ਪਹਿਲਾਂ ਇਹ ਕੱਚੀਆਂ ਬਾਣੀਆਂ ਕਿਤੇ ਵੀ ਕਿਤੇ ਪੌਲ ਵਿੱਚ ਨਹੀਂ ਆਉਂਦੀਆਂ, ਅਤੇ ਉਸਨੇ ਪੱਕੀਆਂ ਕਰਤੀਆਂ ਕਿ ਪੜ੍ਹਨੀਆਂ। ਸੋ ਨਿਤਨੇਮ ਵਿੱਚ ਕੱਚੀਆਂ ਬਾਣੀਆਂ ਇਹੋ ਪੜ੍ਹਾਉਂਦੀ ਏ। ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ, ਇਹ ਇਹ ਸੱਚੀ ਬਾਣੀ ਆ, ਇਹ ਪੱਕੀ ਬਾਣੀ ਹੈ, ਇਹ ਸੱਚੀ ਬਾਣੀ ਆ। ਤੋ ਗਾਵੋ ਸੱਚੀ ਬਾਣੀ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਤੋ ਸਤਿਗੁਰੂ ਇਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਹਨ, ਜਿਹੜੇ ਕਿ ਦਸਵੇਂ ਪਾਤਸ਼ਾਹ ਵੱਲੋਂ ਜਿਨ੍ਹਾਂ ਨੂੰ ਗੁਰਿਆਈ ਦਿੱਤੀ ਗਈ ਹੈ, ਉਹਨਾਂ ਨੇ ਸੰਪੂਰਨ ਕੀਤਾ ਦਮਦਮੀ ਬੀੜ ਦੇ ਰੂਪ ਵਿੱਚ। ਇਸ ਤੋਂ ਬਾਅਦ ਜੋ ਵੀ ਰਚਨਾ ਰਹਿ ਗਈ, ਜੋ ਵੀ ਰਚਨਾ ਕਿਸੇ ਨੇ ਬਣਾਤੀ, ਉਹ ਬਾਣੀ ਦਾ ਦਰਜਾ ਨਹੀਂ ਰੱਖਦੀ, ਕਿਉਂਕਿ ਦਸਵੇਂ ਪਾਤਸ਼ਾਹ ਜੀ ਨੇ ਆਪ ਆਪਣੇ ਹੱਥੀਂ ਦਮਦਮੀ ਬੀੜ ਨੂੰ ਸੰਪੂਰਨ ਕੀਤਾ ਅਤੇ ਬਾਣੀਆਂ ਵਿੱਚ ਦਰਜ ਕਰਾਈਆਂ ਨੌਵੇਂ ਸਤਿਗੁਰੂ ਜੀ ਦੀਆਂ। ਨਿਤਨੇਮ ਵਿੱਚ ਕੱਚੀਆਂ ਬਾਣੀਆਂ ਇਹੋ ਪੜ੍ਹਾਉਂਦੀ ਏ, ਕੱਚੀਆਂ ਬਾਣੀਆਂ ਪੜ੍ਹ ਪੜ੍ਹ ਪਾਹੁਲ ਇਹੋ ਛਕਾਉਂਦੀ ਏ। ਗੁਰੂ ਗ੍ਰੰਥ ਦੇ ਕੋਲੋਂ ਕੰਨ ਮੁਰਟਦੀ ਆ ਰਹੀ ਏ। ਤੋ ਆਪਣਾ ਇਹ ਕੰਧਾ ਮੋੜਦੀ ਆ ਰਹੀ ਗੁਰੂ ਗ੍ਰੰਥ ਸਾਹਿਬ ਕੋਲੋਂ, ਉਥੋਂ ਦੂਰ ਚੱਲ ਰਹੀ ਹੈ। ਗੁਰੂ ਗ੍ਰੰਥ ਦੇ ਕੋਲੋਂ ਕੰਨ ਮੁਰਟਦੀ ਆ ਰਹੀ ਏ, ਸਿੱਖੀ ਵਿਰਸਾ ਵਰਿਆਂ ਤੋਂ ਇਹ ਲੁੱਟਦੀ ਆ ਰਹੀ ਏ। ਮਹਾਕਾਲ ਦੀ ਸਿਫਤ ਰਮਾਇਣ ਪਾਠ ਪੜ੍ਹਾਉਂਦੀ ਏ। ਤੋ ਮਹਾਕਾਲ ਦੀਆਂ ਸਿਫਤਾਂ ਵੀ ਪੜ੍ਹਾਉਂਦੀ ਹੈ ਚੌਪਈ ਰਾਹੀਂ, ਤੇ ਰਮਾਇਣ ਦਾ ਪਾਠ ਵੀ ਜਿਹੜਾ ਸ਼ਾਮ ਦਾ ਨਿਤਨੇਮ ਬਣਾਇਆ ਗਿਆ, ਉਹਦੇ ਵਿੱਚ ਰਮਾਇਣ ਦਾ ਪਾਠ ਵੀ ਦਰਜ ਕੀਤਾ ਹੋਇਆ, ਸਿੱਖ ਰੋਜ਼ ਪੜ੍ਹਦੇ ਹਨ ਜਿਹੜੇ ਇਸ ਰਹਿਤ ਮਰਯਾਦਾ ਦੇ ਮਗਰ ਚੱਲਦੇ ਹਨ। ਮਹਾਕਾਲ ਦੀ ਸਿਫਤ ਰਮਾਇਣ ਪਾਠ ਪੜ੍ਹਾਉਂਦੀ ਏ, ਵਿਪਰਵਾਦੀ ਸੋਚ ਸਿੱਖਾਂ ਦੇ ਮਨ ਵਿੱਚ ਪਾਉਂਦੀ ਏ। ਸਿੱਖਾਂ ਰਾਹੀਂ ਸਿੱਖਾਂ ਦੇ ਗਲ ਘੁੱਟਦੀ ਜਾ ਰਹੀ ਏ। ਕਿਉਂਕਿ ਸਿੱਖਾਂ ਨੇ ਬਣਾਇਆ ਇਸ ਨੂੰ, ਸ਼੍ਰੋਮਣੀ ਕਮੇਟੀ ਨੇ ਕੋਈ ਸਿੱਖਾਂ ਦੀ ਕਮੇਟੀ ਬਣਾਈ ਸੀ, ਉਹਨਾਂ ਨੇ ਬਣਾਇਆ, ਅਤੇ ਇਹ ਸਿੱਖਾਂ ਦੇ ਗਲ ਜਿਹੜੇ ਆ, ਇਹ ਸਿੱਖਾਂ ਰਾਹੀਂ ਜਿਹੜੇ ਆ ਇਹ ਘੁੱਟਦੇ ਘੁਟਾਏ ਜਾ ਰਹੇ ਹਨ। ਸਿੱਖਾਂ ਰਾਹੀਂ ਸਿੱਖਾਂ ਦੇ ਗਲ ਇਹ ਘੁੱਟਦੀ ਜਾ ਰਹੀ ਹੈ। ਸਿੱਖਾਂ ਰਾਹੀਂ ਸਿੱਖਾਂ ਦੇ ਗਲ ਘੁੱਟਦੀ ਜਾ ਰਹੀ ਹੈ। ਤੇ ਉਹਦੇ ਵਿੱਚ ਬ੍ਰਾਹਮਣਵਾਦੀ ਚਾਲਾਂ ਇਹਦੇ ਪਿੱਛੇ ਸਨ। ਇਹਦੇ ਵਿੱਚ ਅੰਗਰੇਜ਼ ਸਰਕਾਰ ਬੈਠੀ ਸੀ, ਕਿਉਂਕਿ ਅੰਗਰੇਜ਼ ਸਰਕਾਰ ਦੀ ਜਿਹੜੀ ਗੁਲਾਮੀ ਸੀ, ਸਿੱਖ ਝੱਲ ਰਿਹਾ ਉਦੋਂ ਬਣੀ ਹੈ ਇਹ। ਤੇ ਸ਼੍ਰੋਮਣੀ ਕਮੇਟੀ ਵੀ ਉਦੋਂ ਅੰਗਰੇਜ਼ਾਂ ਦੀ ਗੁਲਾਮ ਸੀ, ਅੰਗਰੇਜ਼ ਸਰਕਾਰ ਦੀ, ਅਤੇ ਉਹਨਾਂ ਨੇ ਵੀ ਟੀਕੇ ਆਪਣੇ ਇਹਦੇ ਵਿੱਚ ਲਾਏ ਸਿੱਖਾਂ ਨੂੰ, ਸਿੱਖਾਂ ਨੂੰ ਪਾੜਨ ਲਈ, ਸਿੱਖਾਂ 'ਚ ਫੁੱਟ ਪਾਉਣ ਲਈ।
ਸ਼੍ਰੋਮਣੀ ਕਮੇਟੀ ਰਾਹੀਂ ਵਿਪਰਾਂ ਤੀਰ ਚਲਾਏ ਨੇ, ਸਿੱਖ ਕੌਮ ਦੇ ਪ੍ਰਾਣੀ ਇਸਨੇ ਘਾਇਲ ਕਰਾਏ ਨੇ। ਇਹ ਬਿਪਰਵਾਦੀ ਤੀਰ ਜਿਹੜੇ ਆ, ਇਹ ਸਿੱਖਾਂ ਦੇ ਵੱਜ ਵੱਜ ਕੇ ਸਿੱਖ ਘਾਇਲ ਹੋ ਚੁੱਕੇ ਆ। ਸਿੱਖ ਕੌਮ ਦੇ ਪ੍ਰਾਣੀ ਇਸਨੇ ਘਾਇਲ ਕਰਾਏ ਨੇ। ਜਾਗਰੂਕ ਹੋਏ ਸਿੱਖਾਂ ਨੂੰ ਪਰੇ ਸੁੱਟਦੀ ਆ ਰਹੀ ਏ, ਸਿੱਖੀ ਵਿਰਸਾ ਵਰਿਆਂ ਤੋਂ ਇਹ ਲੁੱਟਦੀ ਆ ਰਹੀ ਏ। ਜੇ ਨਾ ਪੜ੍ਹਨੋਂ ਹਟੇ ਬ੍ਰਾਹਮਣਵਾਦੀ ਪੰਨੇ ਜੀ, ਸਿੱਖਾਂ ਨੇ ਨਾ ਮੁੜਨਾ ਗ੍ਰੰਥ ਗੁਰੂ ਦੇ ਬੰਨੇ ਜੀ। ਤੋ ਗੁਰੂ ਗ੍ਰੰਥ ਸਾਹਿਬ ਮੁੜਨ ਵਾਸਤੇ ਜ਼ਰੂਰੀ ਹੈ ਕਿ ਇਹਦੇ ਜਿਹੜੇ ਬ੍ਰਾਹਮਣਵਾਦੀ ਪੰਨੇ ਵਿੱਚ ਐਡ ਕੀਤੇ ਗਏ ਆ, ਉਹਨਾਂ ਨੂੰ ਪੜ੍ਹਨਾ ਬੰਦ ਕੀਤਾ ਜਾਵੇ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਮੋੜਾ ਪਾਇਆ ਜਾਵੇ। ਜੇ ਨਾ ਪੜ੍ਹਨੋਂ ਹਟੇ ਬ੍ਰਾਹਮਣਵਾਦੀ ਪੰਨੇ ਜੀ, ਸਿੱਖਾਂ ਨੇ ਨਾ ਮੁੜਨਾ ਗ੍ਰੰਥ ਗੁਰੂ ਦੇ ਬੰਨੇ ਜੀ। ਗ੍ਰੰਥ ਗੁਰੂ ਨੂੰ ਸਮਝਣ ਸੰਗਤ ਜੁਟਦੀ ਜਾ ਰਹੀ ਏ, ਸਿੱਖੀ ਵਰਿਆ ਸਿੱਖੀ ਵਿਰਸਾ ਵਰਿਆਂ ਤੋਂ ਇਹ ਲੁੱਟਦੀ ਆ ਰਹੀ ਏ। ਤੋ ਜਿਵੇਂ ਜਿਵੇਂ ਸੋਸ਼ਲ ਮੀਡੀਆ ਤੇ ਇਹ ਜਾਗਰੂਕਤਾ ਫੈਲ ਰਹੀ ਹੈ, ਇਸ ਬਾਰੇ ਬਹੁਤ ਸਾਰੀਆਂ ਵੀਡੀਓ ਚੱਲ ਰਹੀਆਂ ਹਨ। ਤੋ ਦਾਸ ਨੇ ਵੀ ਵੀਡੀਓ ਇਸ ਸੰਬੰਧੀ ਅਪਲੋਡ ਕੀਤੀਆਂ ਹੋਈਆਂ, ਤੋ ਸੰਗਤਾਂ ਦਾ ਸਹਿਯੋਗ ਮਿਲ ਰਿਹਾ। ਸੱਤ ਸੌ ਤੋਂ ਉੱਪਰ ਜਿਹੜੇ ਆ ਉਹ ਸੱਜਣ ਮਿੱਤਰ ਬਣ ਚੁੱਕੇ ਆ ਜਿਹੜੇ ਚੈਨਲ ਨੂੰ ਸਬ ਸਬਸਕ੍ਰਾਈਬ ਕਰਕੇ ਇਹ ਸਾਰਾ ਕੁਝ ਪੜ੍ਹਦੇ ਆ। ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਤੋ ਸੰਗਤ ਵਿੱਚ ਜਾਗਰੂਕਤਾ ਆ ਰਹੀ ਹੈ। ਤੋ ਜਾਗਰੂਕਤਾ ਇੰਨੀ ਆ ਜਾਏ ਕਿ ਸੰਗਤ ਦਾ ਹਰ ਪ੍ਰਾਣੀ ਇਸ ਗੱਲ ਨੂੰ ਸਮਝਣ ਲੱਗ ਪਏ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਦੂਰ ਜਾ ਰਹੇ ਹਾਂ ਰਹਿਤ ਮਰਿਆਦਾ ਰਾਹੀਂ, ਤਾਂ ਹੀ ਕੋਈ ਕੰਮ ਜਿਹੜਾ ਹੈ ਉਹ ਚੱਜ ਦਾ ਹੋਏਗਾ। ਸਿੱਖ ਜਿਹੜੇ ਤਾਂ ਹੀ ਗੁਰੂ ਗ੍ਰੰਥ ਸਾਹਿਬ ਵੱਲ ਮੁੜਨਗੇ। ਇਹ ਸੱਚ ਦਾ ਪਤਾ ਕਰਨਾ, ਸੱਚ ਨੂੰ ਸਮਝਣਾ, ਇਹ ਸਭ ਵਾਸਤੇ ਬੜਾ ਜ਼ਰੂਰੀ ਹੈ। ਸੋ ਇਹ ਸੀ ਪਿਆਰਿਓ ਕਵਿਤਾ ਸਿੱਖ ਰਹਿਤ ਮਰਿਆਦਾ ਉੱਤੇ ਆਧਾਰਿਤ। ਤੋਂ ਮਿਲਾਂਗੇ ਫਿਰ ਅੱਗੇ ਕਿਸੇ ਹੋਰ ਵਿਸ਼ੇ ਦੇ ਉੱਤੇ। ਤਦ ਤੱਕ ਲਈ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ।